ਜਿਵੇਂ ਨਵਜੋਤ ਸਿੱਧੂ ਸਾਹਿਬ ਸਾਰੀਆਂ ਉਂਗਲਾਂ 'ਚੋਂ ਪਾ ਕੇ ਰੱਖਦੇ ਐ, ਨਗ ਪਾ ਕੇ ਰੱਖਦੇ, ਪਰ ਸੀਐਮਓ ਫਿਰ ਵੀ ਨਹੀਂ ਬਣੇ।
ਇਹ ਸਭ ਤੋਂ ਜ਼ਿਆਦਾ ਗਲਤ ਪ੍ਰੈਕਟਿਸ ਇਹੀ ਹੈ। astrology ਵੀ ਦੋ ਤਰੀਕੇ ਨਾਲ ਹੁੰਦੀ ਹੈ, ਇੱਕ ਨਗ ਪਵਾ ਕੇ ਤੇ ਇੱਕ ਪਲੈਨਿੰਗ ਕਰਾ ਕੇ। ਨਗ ਪਵਾ ਕੇ ਕਦੇ ਵੀ ਕੋਈ Planet ਨਹੀਂ ਚੇਂਜ ਹੁੰਦਾ। ਜਿਹੜੀ ਚੀਜ਼ਾਂ ਅਸੀਂ astrology ਨੂੰ ਕੰਡੈਮਡ ਕਰਦੇ ਹਾਂ, ਜਿਹੜੇ ਵੀ ਲੋਕ astrology ਨੂੰ ਕੰਡੈਮਡ ਕਰਦੇ ਨੇ, ਉਹ ਇਸ ਚੀਜ਼ ਨੂੰ ਕੰਡੈਮਡ ਕਰਦੇ ਨੇ ਕਿ ਪਖੰਡ ਹੈ, ਬਦਲਿਆ ਨਹੀਂ ਜਾ ਸਕਦਾ। 100% ਐਗਰੀਡ ਕਿ ਕੁਝ ਵੀ ਬਦਲਿਆ ਨਹੀਂ ਜਾ ਸਕਦਾ। ਨਗ ਪਾਣਾ ਵਹਿਮ ਹੈ। ਨਗਾਂ ਦੇ ਉੱਤੇ ਥੋੜੀ ਜਿਹੀ ਗੱਲ ਹੋਰ ਕਰ ਦਿੰਦਾ। ਜਿੰਨੇ ਕਿ ਹਿੰਦੁਸਤਾਨ 'ਚ ਨਗ ਮਿਲਦੇ ਆ ਜਾਂ ਜਿਹੜੇ ਵੀ ਨਗ ਲੋਕ ਵੇਚਦੇ ਆ, ਜੇ ਉਹ ਪੰਨਾ ਵੇਚਣਗੇ ਤਾਂ ਉਹ ਕਹਿ ਕੇ ਵੇਚਣਗੇ ਸ਼੍ਰੀਲੰਕਾ ਦਾ ਪੰਨਾ ਹੈ ਜਾਂ ਇਹ ਕੰਬੋਡੀਆ ਦਾ ਹੈ, ਇਹ ਜਿਹੜਾ ਨਗ ਆਇਆ ਫਲਾਣੇ ਮੁਲਕ ਦਾ ਹੈ। ਸਾਡੇ ਮੁਲਕ ਦੇ ਬੇਸਿਕ ਸਟੋਨ ਵੀ ਇਹ ਹੈ ਨਹੀਂ। ਇਹ ਬੇਸਿਕਲੀ ਦੁਕਾਨਦਾਰੀ ਹੈ। astrology ਤੁਹਾਡੇ ਬਾਡੀ ਦੀ, ਤੁਹਾਡੇ ਅੰਦਰ ਦੀ ਐਨਰਜੀ ਨੂੰ ਸਮਝਣ ਲਈ ਹੈ ਕਿ ਕਿਹੜੇ ਪਲੈਨਟਸ ਦੀ ਐਨਰਜੀ ਕੀ ਹੈ, ਉਹ ਤੁਹਾਡੇ ਬਿਹੇਵ ਦੇ ਉੱਤੇ, ਤੁਹਾਡੀ ਪੋਜ਼ਿਟਿਵਿਟੀ ਤੇ ਨੈਗੇਟਿਵਿਟੀ ਦੇ ਉੱਤੇ ਕੀ ਪ੍ਰਭਾਵ ਪਾਉਂਦੀ ਹੈ। ਉਹਦੇ ਅਕੋਰਡਿੰਗਲੀ ਤੁਸੀਂ ਲਾਈਫ ਨੂੰ ਡਿਜ਼ਾਈਨ ਕਰੋ। ਜਿਹੜੀਆਂ ਵੀ ਦੁਕਾਨਾਂ ਚੱਲਦੀਆਂ, ਚਾਹੇ ਉਹ ਧਰਮ ਦੀ ਹੈ, ਚਾਹੇ ਉਹ astrology ਦੀ ਹੈ, ਉਹ ਲਾਲਚ ਜਾਂ ਡਰ ਦੇ ਉੱਤੇ ਚੱਲਦੀ ਹੈ।